ਜਿਹੜੇ ਪਾਠੀ ਸਿੰਘ ਪਿਆਰ ਨਾਲ ਬਾਣੀ ਪੜ੍ਹਦੇ ਨੇ ਨਾ, ਗੁਰੂ ਨੇ ਉਹਨਾਂ ਦੇ ਜੀਵਨ ਸਫਲੇ ਕਰਤੇ। ਪਰ ਕਈ ਜਿਹੜੇ ਰੌਲ ਤੇ ਬੈਠੇ ਵੀ ਹੈੱਡਫੋਨ ਲਾ ਕੇ ਗੀਤ ਹੀ ਸੁਣੀ ਗਏ, ਉਹਨਾਂ ਨੂੰ ਥੋੜ੍ਹਾ ਕੁਝ ਲੱਭਣਾ। ਜਿਹੜੇ ਪਿਆਰ ਨਾਲ, ਭਾਵਨਾ ਨਾਲ ਬਾਣੀ ਪੜ੍ਹਦੇ ਆ ਨਾ ਪਾਠੀ ਸਿੰਘ, ਗੁਰੂ ਸਾਹਿਬ ਉਹਨਾਂ ਦਾ ਜੀਵਨ ਸਫਲਾ ਕਰਦੇ ਨੇ। ਆਪਾਂ ਉਹਨਾਂ ਨੂੰ ਕੀ ਦੇ ਸਕਦੇ ਹਾਂ? 1000, 2000 ਆਪਾਂ ਕੀ ਦੇ ਦਿਆਂਗੇ ਪਾਠੀ ਸਿੰਘ ਦੀ? ਜਿਹੜਾ ਪਾਠੀ ਸਿੰਘ ਪਿਆਰ ਨਾਲ ਬਾਣੀ ਪੜ੍ਹਦਾ, ਸੰਗਤ ਨੂੰ ਸੁਣਾਉਂਦਾ ਹੈ, ਗੁਰੂ ਸਾਹਿਬ ਉਹਦੀ ਆਪ ਜ਼ਿੰਮੇਵਾਰੀ ਲੈਂਦੇ ਵੀ ਪੁੱਤ ਤੇਰਾ ਬੇੜਾ ਮੈਂ ਫੜ ਕੇ ਪਾਰ ਲੰਘਾਊਂ, ਘਬਰਾਈਂ ਨਾ। ਆਪਾਂ ਬਾਣੀ ਸੁਣਨੀ ਨਹੀਂ ਚਾਹੁੰਦੇ, ਅਗਲਾ ਸੁਣਾਵੇ ਕਿਹਨੂੰ? ਅਗਲੇ ਵੀ ਚੁੱਪ ਕਰ ਗਏ ਤੇ ਕਸੂਰ ਪਾਠੀਆਂ ਦਾ ਵੀ ਇਹਨਾਂ ਨੂੰ ਬਾਣੀ ਨਹੀਂ ਪੜ੍ਹਨੀ। ਆਪਾਂ ਨੂੰ ਸੁਣਨੀ ਨਹੀਂ ਆਉਂਦੀ, ਪੜ੍ਹਨ ਵਾਲਾ ਕਿੱਥੋਂ ਆਵੇ? ਸੁਣਨ ਵਾਲਾ ਕੋਈ ਨਹੀਂ ਰਿਹਾ। ਹਾਂ, 1 ਘੰਟਾ ਕਈ ਵਾਰ ਨਾ ਸਮਾਗਮ ਵਿੱਚ ਬੈਠਾ ਰਹਿੰਦਾ ਬੰਦਾ, ਉਹ ਅਸਲ 'ਚ ਇਹੀ ਸੋਚੀ ਜਾਂਦਾ ਬੈਠਾ ਵੀ ਜਦੋਂ ਪ੍ਰਚਾਰਕ ਬਾਹਰ ਆਇਆ, ਆਪਾਂ ਸਵਾਲ ਕਿਹੜਾ ਕਿਹੜਾ ਕਰਨਾ। ਫਿਰ ਉਹ ਬਾਹਰ ਆ ਕੇ ਆਪਣੀ ਗੱਲ ਸੁਣਾਉਂਦਾ, ਤੁਸੀਂ ਜੀ ਆਹ ਵੀ ਬੋਲਿਆ ਕਰੋ। ਅਸਲ 'ਚ ਉਹਨੇ ਸੁਣਿਆ ਕੁਝ ਵੀ ਨਹੀਂ ਹੁੰਦਾ। ਉਹ ਕਹਿੰਦੇ ਆਜੜੀ ਸੀ ਪਿੰਡ ਦੇ ਬਾਹਰ ਬੈਠਾ, ਭੁੱਖ ਬੜੀ ਲੱਗੀ, ਕੋਲੋਂ ਇੱਕ ਰਾਹਗੀਰ ਲੰਘਿਆ, ਉਹਨੂੰ ਬੇਨਤੀ ਕੀਤੀ ਵੀ ਜੇ ਥੋੜ੍ਹਾ ਜਿਹਾ ਸਮਾਂ ਮੇਰੀਆਂ ਭੇਡਾਂ ਕੋਲ ਬਹਿ ਜਾਏਂ, ਮੈਂ ਪਿੰਡ 'ਚੋਂ ਰੋਟੀ ਖਾ ਆਵਾਂ, ਇੰਨਾ ਕੁ ਕਰ ਸਕਦਾ? ਉਹ ਕਹਿੰਦਾ ਮੈਂ ਬਹਿ ਜਾਨਾ। ਬਹਿ ਗਿਆ, ਉਹ ਰੋਟੀ ਖਾ ਕੇ ਆਇਆ ਤੇ ਉਹ ਬੰਦਾ ਬੈਠਾ ਉੱਥੇ ਰਾਖੀ। ਮਨ 'ਚ ਖਿਆਲ ਆਇਆ ਵੀ ਇੰਨਾ ਇਹਨੇ ਫਰਜ਼ ਨਿਭਾਇਆ, ਮੈਂ ਰੋਟੀ ਖਾ ਆਇਆ, ਇੱਕ ਭੇਡ ਨਹੀਂ ਮੇਰੀ ਗੁੰਮੀ, ਭੇਡਾਂ ਗਿਣ ਲਈਆਂ, ਭੇਡਾਂ ਪੂਰੀਆਂ ਨੇ। ਤੇ ਸੋਚਿਆ ਵੀ ਇਹਨੂੰ ਕੁਝ ਨਾ ਕੁਝ ਦੇ ਦਿਆਂ। ਇੱਕ ਲੰਗੜੀ ਜਿਹੀ ਭੇਡ ਸੀ, ਕਹਿੰਦਾ ਇਹ ਤੂੰ ਲੈ ਲਾ, ਤੂੰ ਰਾਖੀ ਕੀਤੀ। ਹੁਣ ਲੰਗੜੀ ਭੇਡ ਸੀ ਤੇ ਉਹਨੇ ਆਖਿਆ ਵੀ, ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਮੈਂ ਨਹੀਂ ਇਹਦੀ ਲੱਤ ਤੋੜੀ। ਜਿਹੜਾ ਕਹਿ ਰਿਹਾ ਉਹਨੂੰ ਵੀ ਘੱਟ ਸੁਣਦਾ ਤੇ ਦੂਏ ਨੂੰ ਜਮਾਂ ਹੀ ਨਹੀਂ ਸੁਣਦਾ। ਉਹ ਕਹਿੰਦਾ ਆਹ ਭੇਡ ਤੂੰ ਲੈ ਲਾ। ਉਹ ਕਹਿੰਦਾ ਮੈਂ ਨਹੀਂ ਇਹਦੀ ਲੱਤ ਤੋੜੀ। ਕਿਹਾ ਕਮਾਲ ਦੀ ਗੱਲ। ਕੋਲੋਂ ਵੇਖਿਆ ਇੱਕ ਬੰਦਾ ਘੋੜੇ ਤੇ ਲੰਘਿਆ ਜਾਂਦਾ, ਉਹਨੂੰ ਅੱਗੇ ਹੋ ਕੇ ਰੋਕਿਆ, ਘੋੜੇ ਦੀਆਂ ਬਾਗਾਂ ਫੜ ਲਈਆਂ, ਕਹਿੰਦਾ ਸਾਡਾ ਮਸਲਾ ਹੱਲ ਕਰ, ਮੈਂ ਇਹਨੂੰ ਕਹਿਣਾ ਵੀ ਭੇਡ ਲੈ ਲੈ, ਇਹ ਮੈਨੂੰ ਕਹੀ ਜਾਂਦਾ ਮੈਂ ਨਹੀਂ ਲੱਤ ਤੋੜੀ। ਤੇ ਅੱਗੋਂ ਜਿਹੜਾ ਘੋੜਾ ਦੇ ਉੱਤੇ ਚੜ੍ਹਿਆ, ਉਹ ਘੋੜਾ ਚੋਰੀ ਕਰਕੇ ਲਿਆਇਆ, ਸੁਣਦਾ ਉਹਨੂੰ ਵੀ ਨਹੀਂ। ਉਹ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਘੋੜਾ ਚੋਰੀ ਨਹੀਂ ਕਰਦਾ। ਹੁਣ ਸੁਣਨ ਵਾਲਾ ਕੋਈ ਵੀ ਨਹੀਂ, ਸੁਣਾਉਣ ਵਾਲੇ ਸਾਰੇ ਤਿੰਨੇ ਹੀ ਬੋਲੀ ਜਾਂਦੇ ਨੇ। ਇੱਕ ਫਕੀਰ ਆਇਆ, ਉਹਨੇ ਵੇਖਿਆ ਵੀ ਬੰਦੇ ਕੀ ਕਰਦੇ ਨੇ, ਤਿੰਨੇ ਹੀ ਬੋਲੀ ਜਾਂਦੇ ਨੇ, ਗੱਲ ਕੋਈ ਵੀ ਨਹੀਂ ਸਮਝ ਰਿਹਾ। ਉਹਦੇ ਅੱਗੇ ਹੱਥ ਜੋੜੇ ਵੀ ਸਾਡਾ ਮਸਲਾ ਹੱਲ ਕਰ। ਉਹ ਬੋਲਿਆ ਕੁਝ ਨਹੀਂ, ਬਸ ਪੂਰੇ ਰੋਹਬ ਦੇ ਨਾਲ ਅੱਖਾਂ 'ਚ ਅੱਖਾਂ ਪਾਈਆਂ ਤੇ ਤਿੰਨਾਂ ਨੂੰ ਕੁਝ ਸਮਝ ਲੱਗਿਆ ਵੀ ਆਪਾਂ ਨਜਾਇਜ਼ ਹੀ ਕੋਈ ਰੌਲਾ ਪਾਈ ਜਾਂਦੇ ਆਂ। ਤਿੰਨੇ ਜਣੇ ਆਪੋ ਆਪਣੀਆਂ ਦਿਸ਼ਾਵਾਂ 'ਚ ਚਲੇ ਗਏ। ਗੱਲ ਇਹ ਹੈ ਵੀ ਮਾਇਆ ਧਾਰੀ ਅਤਿ ਨਾ ਬੋਲਾ, ਰੌਲਾ ਸਾਰੇ ਹੀ ਪਾਈ ਜਾਂਦੇ, ਸੁਣਾਉਣੀ ਸਾਰੇ ਹੀ ਚਾਹੁੰਦੇ ਨੇ, ਸੁਣਨੀ ਕੋਈ ਵੀ ਨਹੀਂ ਚਾਹੁੰਦਾ। ਏਕ ਨੇ ਕਹੀ, ਦੂਜੇ ਨੇ ਮਾਨੀ, ਦੋਨੋਂ ਬ੍ਰਹਮ ਗਿਆਨੀ। ਆਪਾਂ ਮੰਨਣ ਵਾਲੇ ਨਹੀਂ ਰਹਿ ਗਏ, ਆਪਾਂ ਮਨਾਉਣ ਵਾਲੇ ਰਹਿ ਗਏ। ਸਿੱਖੀ ਮੰਨਣ ਵਾਲਿਆਂ ਦੀ ਸੀ।
ਬਾਬੇ ਨਾਨਕ ਨੇ ਆਪਾਂ ਲਈ ਸ਼ਬਦ ਦਿੱਤਾ ਸਿੱਖ। ਸਿੱਖ ਦਾ ਮਤਲਬ ਹੁੰਦਾ ਸਿੱਖਣ ਵਾਲਾ, ਜਿਹੜਾ ਜਨਮ ਤੋਂ ਲੈ ਕੇ ਮਰਨ ਤੱਕ ਕਹਿੰਦਾ ਮੈਂ ਕੁਝ ਸਿੱਖਣਾ ਚਾਹੁੰਦਾ। ਹੁਣ ਜੇ ਸਿੱਖੀ ਹੈ, ਆਪਾਂ ਕਹਿੰਦੇ ਹਾਂ ਪਰਿਵਾਰ 'ਚ ਬੜੀ ਸਿੱਖੀ, ਇਹਦਾ ਅਰਥ ਇਹ ਹੈ ਵੀ ਸਾਰੇ ਕੁਝ ਨਾ ਕੁਝ ਸਿੱਖਣ ਲਈ ਤਿਆਰ ਨੇ। ਬੰਦੇ ਨੂੰ ਪਤਾ ਹੈ ਵੀ ਆਹ ਚੀਜ਼ ਚੰਗੀ ਹੈ, ਮਾੜੀ ਹੈ, ਕਿਸੇ ਤੋਂ ਪੁੱਛਣ ਥੋੜ੍ਹੋ ਜਾਣਾ। ਇਹ ਤਾਂ ਰੱਬ ਨੇ ਅੰਦਰ ਯੰਤਰ ਫਿੱਟ ਕੀਤਾ ਹਰ ਬੰਦੇ 'ਚ। ਪਾਪ ਕਰਨ ਵੇਲੇ ਬੰਦੇ ਨੂੰ ਪਤਾ ਹੁੰਦਾ ਇਹ ਕੰਮ ਗਲਤ ਹੈ, ਭਾਵੇਂ ਉਹ ਕਿਸੇ ਵੀ ਸਕੂਲ 'ਚ ਨਾ ਪੜ੍ਹਿਆ ਹੋਵੇ। ਅਨਪੜ੍ਹ ਬੰਦੇ ਨੂੰ ਵੀ ਪਤਾ ਵੀ ਆਹ ਕੰਮ ਮੈਂ ਗਲਤ ਕਰ ਰਿਹਾ। ਇਹ ਪਰਮੇਸ਼ਰ ਨੇ ਬੰਦੇ ਦੇ ਅੰਦਰ ਫਿੱਟ ਕੀਤਾ ਯੰਤਰ ਵੀ ਇਹ ਤੁਰੰਤ ਇੱਕ ਸਿਗਨਲ ਆਊ ਤੇਰੇ ਅੰਦਰੋਂ। ਇਹ ਜ਼ਮੀਰ ਦੀ ਆਵਾਜ਼ ਹੈ। ਉਹ ਜਿਵੇਂ ਅੱਜ ਕੱਲ੍ਹ ਘਰਾਂ 'ਚ ਕੈਮਰੇ ਲੱਗੇ ਨਾ, ਉਹ ਚਿੜੀ ਵੀ ਅੱਗੋਂ ਲੰਘ ਜਾਏ ਤੇ ਉਹ ਸਿਗਨਲ ਦਿੰਦਾ, ਆਵਾਜ਼ ਆਉਂਦੀ। ਰੱਬ ਨੇ ਇੱਕ ਅੰਦਰ ਸਿਗਨਲ ਫਿੱਟ ਕੀਤਾ, ਜਦੋਂ ਗਲਤ ਫੁਰਨਾ ਆਉਂਦਾ ਤੇ ਨਾਲ ਹੀ ਆਵਾਜ਼ ਆਉਂਦੀ, ਕੰਮ ਪੁੱਠਾ ਈ ਆ। ਪਰ ਜਦੋਂ ਇਹ ਕਹਿੰਦਾ ਵੀ ਆਉਂਦੀ ਰਹੇ ਆਵਾਜ਼, ਵੇਖੀ ਜਾਏਗੀ, ਫਿਰ ਇਹ ਨਸ਼ੇ ਵੀ ਪੀ ਲੈਂਦਾ ਤੇ ਗਲਤ ਰਾਹਾਂ ਤੇ ਵੀ ਤੁਰ ਪੈਂਦਾ ਹੈ। ਪਾਤਸ਼ਾਹ ਕਹਿੰਦੇ ਉਹ ਆਵਾਜ਼ ਨੂੰ ਸੁਣਨੀ ਸਿੱਖ ਲੈ। ਤੇ ਸਿੱਖੇਗਾ ਕਿਵੇਂ? ਸਤ ਸੰਗਤ ਵਿੱਚ ਬਹਿ ਕੇ। ਗੁਰਦੁਆਰਾ ਸਾਹਿਬ ਸਿਖਾਉਂਦਾ ਉਹ ਆਵਾਜ਼ ਸੁਣਨੀ। ਤੇ ਗੁਰਦੁਆਰੇ ਬੰਦਾ ਉਦੋਂ ਆਉਂਦਾ ਜਦੋਂ ਸ਼ਰੀਕੇ ਚੋਂ ਕਿਸੇ ਨੇ ਬੁਲਾਇਆ ਹੋਵੇ, ਕਾਰਡ ਭੇਜ ਕੇ ਵੀ ਤੁਸੀਂ ਵੀ ਆਏ। ਕੋਈ ਕਰਮਾਂ ਵਾਲੀ ਰੂਹ ਹੋ ਸਕਦੀ ਜਿਹੜੀ ਕਹੇ ਵੀ ਉੱਥੇ ਸ਼ਬਦ ਦੀ ਵਿਚਾਰ ਹੁੰਦੀ ਹੈ, ਪਤਾ ਨਹੀਂ ਕੌਣ ਗਿਆ ਤੇ ਕੌਣ ਆਇਆ, ਆਪਾਂ ਬਹਿ ਕੇ ਸੁਣੀਏ। ਸਿੱਖ ਰਹਿਤ ਮਰਿਆਦਾ ਕਹਿੰਦੀ ਸਿੱਖ ਰੋਜ਼ ਗੁਰਦੁਆਰੇ ਚੱਲ ਕੇ ਆਵੇ ਤੇ ਕੁਝ ਸਮਾਂ ਬੈਠ ਕੇ ਬਾਣੀ ਸੁਣੇ ਤੇ ਪੜ੍ਹੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬੰਦੇ ਅੰਦਰ ਕਾਮ, ਕ੍ਰੋਧ, ਲੋਭ, ਪੰਚ ਦੋਖ ਅਸਾਧ ਜਾ ਮੈ। ਲੋਭ ਐਡਾ, ਟਰਾਲਾ ਚਲਾਉਂਦੇ ਨੂੰ ਫੋਨ ਗਿਆ ਵੀ ਤੇਰੀ ਮਾਂ ਚੜ੍ਹਾਈ ਕਰ ਗਈ। ਕਹਿੰਦਾ ਮੈਂ ਗੇੜਾ ਲਾ ਕੇ ਆਉਣਾ, ਤੁਸੀਂ ਲੱਕੜਾਂ ਲਾਓ। ਇਹ ਨਹੀਂ ਵੇਖਿਆ ਵੀ ਮਾਂ ਮਰ ਗਈ, ਮਾਂ ਤੋਂ ਵੱਡਾ ਕੌਣ ਆ, ਗੇੜੇ ਦਾ ਕੀ ਹੈ, ਪਿੱਛੇ ਮੁੜ। ਨਹੀਂ ਆਂਹਦਾ ਇੱਧਰੋਂ ਨਹੀਂ ਮੈਂ ਕੰਮ ਅੱਧਾ ਰਹਿਣ ਦੇਣਾ। ਕਿੰਨੀਆਂ ਮਾਵਾਂ ਇੱਧਰ ਹੀ ਪ੍ਰਾਣ ਤਿਆਗ ਗਈਆਂ ਤੇ ਪੁੱਤ ਵਿਦੇਸ਼ਾਂ ਦੀ ਧਰਤੀ ਤੇ ਬਾਹਰ ਹੀ ਬੈਠੇ ਰਹਿ ਗਏ। ਕਾਮ, ਕ੍ਰੋਧ, ਲੋਭ, ਮੋਹ, ਐਸਾ ਮੋਹ ਗੁਰਦੁਆਰੇ ਨਹੀਂ ਚੱਲ ਕੇ ਆਉਂਦਾ, ਸਾਰਿਆਂ ਤੋਂ ਬਾਅਦ ਚ ਦੁਕਾਨ ਬੰਦ ਕਰਦਾ, ਕਹਿੰਦਾ ਕੀ ਪਤਾ ਉਹ 100 ਰੁਪਈਆ ਉਦੋਂ ਵੀ ਬਣ ਜੇ। ਤੇ ਸਤਿਗੁਰ ਸੱਚੇ ਪਾਤਸ਼ਾਹ ਆਵਾਜ਼ ਮਾਰਦੇ ਨੇ, ਉਰਾਂ ਗੱਲ ਸੁਣ। ਮਹਾਰਾਜ ਕਹਿੰਦੇ, ਉਹ ਲੰਬੀ ਬਾਂਹ ਕਰਕੇ ਲੋਕਾਂ ਦੀ ਜ਼ਮੀਨ ਵੀ ਆਪਣੀ ਜ਼ਮੀਨ ਦੇ ਵਿੱਚ ਹੀ ਗਿਣ ਜਾਣਾ ਵੀ ਉਹ ਉੱਥੇ ਤੱਕ ਮੇਰਾ ਹੀ ਮੇਰਾ, ਸੱਚ ਜਾਣੀਂ ਤੇਰਾ ਸਰੀਰ ਵੀ ਤੇਰਾ ਨਹੀਂ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਆ ਪੰਛੀ ਬੈਠੇ ਆਲਣਿਆਂ ਤੇ, ਉਡਾਰੀ ਮਾਰ ਜਾਣੀ, ਦੱਸ ਕੀ ਆ ਤੇ ਕੀ ਤੇਰਾ ਤੇ ਕੀ ਮੇਰਾ। ਤੇਰਾ ਤੇ ਆਪਣਾ ਸਰੀਰ ਵੀ ਨਹੀਂ।
ਪਾਤਸ਼ਾਹ ਕਹਿੰਦੇ, ਇੱਥੇ ਵੱਡੇ ਵੱਡੇ ਰਾਜੇ ਆਏ, ਅਗਲਿਆਂ ਨੇ ਨੰਗੇ ਹੀ ਤੋਰ ਦਿੱਤੇ। ਮਹਿੰਗਾ ਕੁੜਤਾ ਪਜਾਮਾ ਪਾਇਆ, ਟੱਬਰ ਵਾਲੇ ਉਹ ਵੀ ਲਾਹ ਲੈਂਦੇ ਨੇ। ਇਹ ਖਰਾਬ ਥੋੜ੍ਹੋਂ ਕਰਨਾ, ਜਾਣ ਵਾਲਾ ਚਲਿਆ ਗਿਆ। ਤੇ ਤੂੰ ਜਿਨ੍ਹਾਂ ਵਾਸਤੇ ਸਾਰੀ ਜ਼ਿੰਦਗੀ ਕਮਾਈ ਕੀਤੀ, ਇੱਕ ਦਿਨ ਪੋਲੇ ਜਿਹੇ ਮੂੰਹ ਨਾਲ ਉਹ ਕਹਿੰਦੇ ਨੇ, ਬਾਪੂ ਤੂੰ ਸਾਡੇ ਲਈ ਕੀਤਾ ਦੱਸ ਕੀ ਹੈ? ਤੂੰ ਸਾਰੀ ਜ਼ਿੰਦਗੀ ਮਰਿਆ ਖਪਿਆ। ਦੋ ਦੋ ਪੁੱਤਾਂ ਦੀਆਂ ਮਾਵਾਂ ਬਿਰਧ ਆਸ਼ਰਮਾਂ ਵਿੱਚ ਪਹੁੰਚ ਗਈਆਂ। ਮਹਾਰਾਜ ਕਹਿੰਦੇ, ਉਹਨਾਂ ਲਈ ਕਰਦਾ ਰਹਿਣਾ, ਕੁਝ ਆਪਣੇ ਲਈ ਕਰਿਆ ਕਰ। ਤੇ ਆਪਣੇ ਲਈ ਕਰਨ ਵਾਲਾ ਕਾਰਜ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜਦ ਤੂੰ ਬਾਣੀ ਪੜ੍ਹਦਾ, ਸਮਝ ਆਪਣੀ ਕਮਾਈ ਇਕੱਠੀ ਕਰ ਰਿਹਾ। ਜਦੋਂ ਤੂੰ ਬਾਣੀ ਦਾ ਪਾਠ ਕਰਦਾ ਨਾ ਭਾਵਨਾ ਨਾਲ ਬੈਠ ਕੇ, ਸਮਝ ਵੀ ਤੂੰ ਆਪਣੀ ਕਮਾਈ ਇਕੱਠੀ ਕਰ ਰਿਹਾ, ਇਹ ਤੇਰੇ ਨਾਲ ਜ਼ਰੂਰ ਜਾਏਗੀ। ਤੂੰ ਕਿਸੇ ਦਾ ਭਲਾ ਕਰ ਰਿਹਾ, ਇਹ ਤੇਰੀ ਆਪਣੀ ਕਮਾਈ ਹੈ, ਤੇਰੇ ਨਾਲ ਜਾਏਗੀ।